ਬਾਬਾ ਜੀ, ਅਹ ਤੁਸੀਂ ਬਾਬਾ ਬਲਵਿੰਦਰ ਸਿੰਘ ਜੀ ਨਾਲ ਚਾਲੀ ਸਾਲਾਂ ਤੋਂ ਰਹਿੰਦੇ ਆ, ਕੋਈ ਇਦਾਂ ਦੀ ਗੱਲ ਦੱਸੋ ਵੀ ਜਿਹੜੀ ਮਤਲਬ ਅਹ, ਸ- ਸੁਣੀ ਨਾ ਹੋਵੇ ਕਦੇ ਅਸੀਂ।
ਦੇਖੋ ਪਿਆਰਿਓ, ਗੱਲਾਂ ਤੇ ਉਹਦੀਆਂ ਦੱਸ ਹੀ ਨਹੀਂ ਸਕਦੇ ਜਿੰਨੀਆਂ ਹੈ, ਸਾਧੂ ਬਿਨਤ ਹੁੰਦਾ। ਹੁਣ ਇੱਕ ਨਾ ਤੇ ਅੱਖੀ ਵੇਖਣ ਦੀਆਂ ਗੱਲਾਂ ਨੇ। ਉਹਦੀ ਲੱਤ ਜਿਹੜੀ ਨਾ ਇੱਕ ਕਮਜ਼ੋਰ ਆ, ਹੁਣ ਵੀ ਲੱਤ ਆਪਣੀ ਤਾਂ ਚੁੱਕ ਕੇ ਰੱਖਦਾ। ਇਹ ਲੱਕੜਾਂ ਲਾਉਣ ਦੇ ਸਾਗਬਾਨ ਦੀਆਂ ਤੇ ਉੱਤੋਂ ਲੱਕੜ ਡਿੱਗ ਪਈ ਗਾਲੀ, ਮੁੰਡਿਆਂ ਨੇ ਉਹ ਹੱਥ ਪਾ ਲਿਓ ਲੱਕੜ ਨੂੰ। ਜੇ ਉਹ ਲੱਕੜ ਬਾਬਾ ਲੱਤ ਨਾਲ ਗਾਲੀ ਕਰਦਾ ਤੇ ਮੁੰਡਾ ਮਰ ਜਾਣਾ ਸੀ। ਉਦੋਂ ਦੀ ਲੱਤ ਕਮਜ਼ੋਰ ਹੋ ਗਈ। ਐਸੇ ਸਾਧੂ ਦੁਨੀਆ ਤੇ ਮੁਸ਼ਕਲ ਮਿਲਦੇ ਆ।
ਤੇ ਅੱਛਾ, ਮਤਲਬ ਲੱਕੜ ਉਹਦੇ ਉੱਤੇ ਡਿੱਗਣੀ ਸੀ ਤੇ ਬਾਬਾ ਜੀ ਨੇ ਆਪਣੀ ਲੱਤ ਥੱਲੇ
ਆਪਣੀ ਲੱਤ ਗਾੜੀ ਕਰ ਦਿੱਤੀ। ਲੱਤ ਗਾੜੀ ਕਰਨਾ ਮੁੰਡਾ ਬਚ ਗਿਆ, ਲੱਤ ਟੁੱਟ ਗਈ। ਫਿਰ ਕਈ ਚਿਰ ਉਹ ਦਵਾਖਾਨੇ ਰਿਹਾ ਸੀ ਬਾਬਾ। ਅਜੇ ਵੀ ਹੁਣ ਵੀ ਲੱਤ ਨਾ ਐ ਕਰਕੇ ਰੱਖਦਾ ਹਾਂ, ਸਵੇਰੇ ਜਦੋਂ ਤੁਰਦਾ ਮਾੜੀ ਜੀ ਪੈਰ ਦਬਾਉਂਦਾ, ਲੱਤ ਉਹ ਜਿਹੜੀ ਨਾ ਕਮਜ਼ੋਰ ਆ।
ਬਾਬਾ ਬਲਵਿੰਦਰ ਸਿੰਘ ਜੀ।
ਉਦਾਂ ਦੇ ਦੀਆਂ ਲੀਲਾ ਜਿਹੜੀਆਂ ਆ ਨਗੀਨਾ ਘਾਟ ਗੁਰਦੁਆਰਾ ਜਦੋਂ ਬਣਿਆ ਏ, ਬਾਬਾ ਸ਼ੀਸ਼ਾ ਹੋ ਕਹਿੰਦਾ ਹੁੰਦਾ ਬਲਵਿੰਦਰ ਸਿੰਘ ਚਾਰ ਵਜੇ ਉੱਠਿਆ ਕਰ, ਤੇ ਬਾਬਾ ਬਲਵਿੰਦਰ ਸਿੰਘ ਆਂਦਾ ਨਹੀਂ ਬਾਬਾ ਜੀ ਸੁਭਾਅ ਹੀ ਬਣ ਗਿਆ ਸਾਢੇ ਬਾਰਾਂ ਵਜੇ। ਇਹ ਸਾਢੇ ਬਾਰਾਂ ਵਜੇ ਤੋਂ ਜੋ ਇਹ ਸੇਵਾ ਚ ਆਇਆ ਸਾਢੇ ਬਾਰਾਂ ਵਜੇ ਉੱਠਦਾ, ਹੁਣ ਵੀ ਉਦਾਂ ਹੀ। ਤੇ ਸਾਢੇ ਬਾਰਾਂ ਵਜੇ
ਸਾਢੇ ਬਾਰਾਂ ਸਵੇਰ ਨੂੰ। ਕਹਿੰਦੇ ਸਾਰੇ ਜਿੰਨੇ ਵੀ ਸੇਵਾਦਾਰ ਸਾਰਿਆਂ ਨੂੰ ਸਵੇਰ ਨੂੰ ਆਪ ਉਠਾਉਂਦੇ ਆ।
ਆਪ ਸਾਢੇ ਤਿੰਨ ਵਜੇ ਆਪ ਉਠਾਉਣਾ ਜਾ ਕੇ, ਤਿੰਨ ਤਿੰਨ ਵਾਰਾਂ ਇੱਕ ਇੱਕ ਬੰਦੇ ਬੂਹੇ ਤੇ ਗਾੜੀ ਤਿੰਨ ਤਿੰਨ ਵਾਰਾਂ ਜਾਣਾ। ਤੇ ਉਹ ਬੂਹਾ ਕੜਾ ਮਾਰਦਾ ਜਦੋਂ ਤਿੰਨਾਂ ਬੂਹਿਆਂ ਦੇ ਲਾਗੇ ਤੋਂ ਹੀ ਪਤਾ ਲੱਗ ਜਾਂਦਾ ਬਾਬੇ ਆ ਗਏ। ਫਿਰ ਸਾਰੀਆਂ ਹੀ ਪੌੜੀਆਂ ਭੱਜ ਕੇ ਚੜ੍ਹਨਾ।
ਹਜੇ ਵੀ।
ਅਜੇ ਵੀ ਜਿੰਨੇ ਵੀ ਸੇਵਾਦਾਰ ਉਠਾਉਣੇ, ਸਾਰੀ ਦਿਹਾੜੀ ਗੇਟ ਤੇ ਹੱਥ ਜੋੜਦੇ ਰਹਿਣਾ ਸਾਰਿਆਂ ਦੇ ਗਾੜੀ, ਤੇ ਚਪੇੜਾਂ ਵੀ ਮਾਰ ਦਿੰਦਾ ਜਦੋਂ ਕਦੇ ਉਹੋ ਜਿਹਾ ਬੰਦਾ ਆਵੇ, ਬੇਰੂ ਬੰਦਾ, ਉਹਨੂੰ ਵੀ ਨਹੀਂ ਮੰਨਦਾ ਤੇ ਗਰੀਬ ਤੇ ਹੱਥ ਵੀ ਰੱਖ ਦਿੰਦਾ। ਸਤਿਗੁਰੂ ਸੱਚੇ ਪਾਤਸ਼ਾਹ ਨੂੰ ਇਹਦੀ ਵਡਿਆਈ ਜਿਹੜੀ ਇਹਦੀ ਕੀ ਕਹਿ ਸਕਦੇ ਆ। ਕਰੋਨਾ ਦੇ ਵਿੱਚ ਇੱਕ ਚੌਂਕ ਦੇ ਵਿੱਚ ਖੋਲ ਦਿੱਤਾ, ਇੱਧਰਲਾ ਬੰਨ ਇੱਧਰਲਾ ਖੋਲਤਾ, ਸਾਹਮਣਾ ਨਹੀਂ ਸੱਚਖੰਡ ਨੂੰ ਜਾਣ ਦਾ ਬੰਦ ਕਰ ਦਿੱਤਾ। ਤੇ ਬਾਬੇ ਆਂਦੇ ਇਹ ਵੀ ਖੋਲੋ, ਆਂਦੇ ਨਹੀਂ ਬਾਬਾ ਜੀ ਇੱਧਰ ਨਹੀਂ ਜਾਣਾ। ਆਂਦਾ ਫਿਰ ਭਰਾ ਕਿਉਂ ਕਰਦੇ? ਬਾਬਾ ਜੀ ਕਰੋਨਾ ਤੋਂ ਮੂੰਹ ਬੰਨ। ਬਾਬਾ ਭੱਜ ਕੇ ਉਹਦੇ ਵੱਲ ਨੂੰ ਜਾਵੇ, ਆਂਦਾ ਤੂੰ ਬੰਨ੍ਹ ਮੂੰਹ ਆਪਣਾ, ਸਾਨੂੰ ਨਹੀਂ ਬਿਮਾਰੀ ਆ ਗਈ। ਬਾਬੇ ਬਲਵਿੰਦਰ ਸਿੰਘ ਉਦੋਂ ਵੀ ਕਿਹਾ ਇਹ ਨਾਮ ਜਪੋ, ਬਿਮਾਰੀ ਨਹੀਂ ਆ ਗਈ। ਇਹ ਆ ਮੜੀਆਂ ਦੇ ਵਿੱਚ ਆਪਾਂ ਬੈਠੇ ਆ, ਇਹ ਮੜੀਆਂ ਨਹੀਂ ਜਗੀਆਂ ਉਦੋਂ। ਉਹ ਉਧਰਲੇ ਬੰਨੇ ਜਿਹੜੀਆਂ ਉਹ ਬੁਝੀਆਂ ਨਹੀਂ, ਉਧਰ ਵੀ ਨਹੀਂ ਬੁਝੀਆਂ, ਪਰ ਇਹ ਨਹੀਂ ਜਗੀਆਂ। ਏਡੀ ਇਹਦੀ ਕਿਰਪਾ ਰਹੀ। ਤੇ ਲੰਗਰ ਇਹ ਨਾ ਇਹ ਚੌਵੀ ਘੰਟੇ ਇੱਥੇ ਹੁਣ ਵੀ ਚੱਲਦਾ ਤੇ ਕਰੋਨਾ ਦੇ ਵਿੱਚ ਤੇ ਘਰਾਂ ਦੇ ਵਿੱਚ ਘੱਲਦਾ ਰਿਹਾ। ਪਹਿਲਾਂ ਸੁੱਕਾ ਰਾਸ਼ਨ, ਫਿਰ ਰਿੱਝਾ ਰਾਸ਼ਨ ਘਰਾਂ ਦੇ ਵਿੱਚ।
ਹੁਣ ਵੀ ਜਾਂਦਾ।
ਹੁਣ ਨਹੀਂ, ਹੁਣ ਤੇ ਆਪਣੇ ਘਰ ਇੱਥੇ ਲੰਗਰ ਲਾਇਆ, ਸਵੇਰੇ ਲਾਈਨ ਬਾਹਰ ਲੱਗਦੀ, ਪੌਣੇ ਸੱਤ ਵਜੇ ਲੰਗਰ ਚਾਲੂ ਹੋ ਜਾਂਦਾ ਤੇ ਸੱਤ ਵਜੇ ਗੱਡੀਆਂ ਚਾਲੂ ਹੁੰਦੀਆਂ ਸਟੇਸ਼ਨ ਨੂੰ। ਆਪਣਾ ਪੌਣੇ ਸੱਤ ਲੰਗਰ ਛਕ ਕੇ ਲੰਗਰ ਲੈ ਕੇ ਜਾਓ, ਗੱਡੀ 'ਚ ਬਹਿ ਕੇ ਗੁਣ ਗਾਉਂਦੇ ਜਾਓ ਬਾਬੇ ਨਿਧਾਨ ਸਿੰਘ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਾਬੇ ਨਿਧਾਨ ਸਿੰਘ ਨੂੰ ਦਰਸ਼ਨ ਦਿੱਤੇ, ਦਰਸ਼ਨ ਦੇ ਕੇ ਨਿਹਾਲ ਕੀਤਾ ਤੇ ਨਾਲੇ ਆਪਣਾ ਜੇਬ ਦੇ ਦਿੱਤੀ। ਇਹ ਉਹ ਥਾਂ ਵਾ।
ਜਿੱਥੇ ਮਹਾਰਾਜ ਦੀ ਜੇਬ ਆ, ਹੱਥ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਹਰ ਨਿਧਾਨ ਸਿੰਘ ਤੇਰਾ। ਇਹ ਸਭ ਕੁਝ ਮਾਲ ਮਤਾ ਪੰਜਾਬ ਚੋਂ ਆ ਰਿਹਾ, ਗੁਰੂ ਮਹਾਰਾਜ ਦੀ ਬੜੀ ਕਿਰਪਾ। ਪਰ ਪੰਜਾਬ ਦੇ ਵਿੱਚ ਇਸ ਵੇਲੇ ਜਿਹੜਾ ਢਾਹ ਵਰਤਾਰਾ ਮਾਲ ਤੋਂ ਬਹੁਤ ਆ ਰਿਹਾ, ਪਰ ਸਿੱਖੀ ਤੋਂ ਦੂਰ ਜਾ ਰਿਹਾ। ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਕੇ ਸੱਚਖੰਡ ਗੁਰੂ ਦੀਆਂ ਖੁਸ਼ੀਆਂ ਲੈ ਕੇ ਬਾਬੇ ਬਲਵਿੰਦਰ ਸਿੰਘ ਦੇ ਦਰਸ਼ਨ ਕਰਕੇ ਗੁਰਸਿੱਖ ਬਣ ਕੇ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।